ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਹੈਗਾ ਤੇ ਵੀਡੀਓ ਹੈਗੀ ਹੈ ਕਣਕ ਦੀ ਕਿਸਮ ਬਾਰੇ। ਸੋਲਾਂ ਨਵੰਬਰ ਤੋਂ ਪੱਚੀ ਤੀਹ ਨਵੰਬਰ ਤੱਕ ਜੇ ਕੋਈ ਤੁਸੀਂ ਨਵੀਂ ਕਿਸਮ ਐਡ ਕਰਨੀ ਚਾਹੁੰਦੇ ਹੋ ਜਾਂ ਨਰਮੇ ਵਾਲਾ ਏਰੀਆ ਹੈਗਾ, ਕੋਈ ਨਵੀਂ ਕਿਸਮ ਨੂੰ ਆਪਣੇ ਖੇਤ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਤਾਂ ਇਸ ਕਿਸਮ ਨੂੰ ਜ਼ਰੂਰ ਲੈ ਕੇ ਆਇਓ। ਕਿਸਮ ਹੈਗੀ ਆ ultimax Guru, shrirambioseed ਵਾਲਿਆਂ ਦੀ ਜੋ ਕਿਸਮ ਹੈਗੀ ਆ। ਜਿਵੇਂ ਸ਼੍ਰੀ ਰਾਮ ਬਾਇਓ ਸੀਡ ਦੇ ਪਹਿਲਾਂ ਆਪਾਂ ਵਜ਼ੀਰ ਝੋਨਾ ਕਾਫੀ ਪੰਜਾਬ ਹਰਿਆਣੇ ਦੇ ਵਿੱਚ ਲੱਗਿਆ ਅਤੇ ਕਾਟਨ ਦੀਆਂ ਵੀ ਕਾਫੀ ਕਿਸਮਾਂ ਹੁਣ ਵੀ ਜਿਹੜੀਆਂ ਲੱਗ ਰਹੇ। ਇੱਕ ਬਹੁਤ ਹੀ ਨਾਮਵਰ ਕੰਪਨੀ ਹੈਗੀ ਆ, ਰਿਸਰਚ ਦੇ ਤੌਰ 'ਤੇ ਕੰਮ ਕਰਦੀ ਹੈਗੀ ਆ। ultimax ਗੁਰੂ ਕਣਕ ਦੀ ਕਿਸਮ ਹੈਗੀ ਆ ਅਤੇ ਮੇਰੇ ਕੋਲ ਵੀਹ ਕਿੱਲੋ ਦਾ ਜਿਹੜਾ ਇੱਕ ਡੈਮੋ ਆਇਆ ਸੀਗਾ। ਮੈਂ ਕੱਲ੍ਹ ਇੱਕ ਕਾਟਨ ਵਾਲੇ ਕਿਸਾਨ ਦੇ ਮੇਰੇ ਗੁਆਂਢੀ ਪਿੰਡ ਭਾਦੜੇ ਦੇ ਵਿੱਚ ਆਪਣੇ ਕਿਸਾਨ ਦੇ ਖੇਤ ਦੇ ਵਿੱਚ ਡੈਮੋ ਲਾਇਆ ਹੈਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਕਿਸਮ ਦੇ ਝਾੜ ਬਾਰੇ ਸਾਰੀ ਗੱਲਬਾਤ ਕਰਾਂਗੇ। ਅੱਜ ਵੈਰਾਈਟੀ ਦਾ ਕਰੈਕਟਰ ਬਾਰੇ ਸਮਝ ਲਓ। ਖਾਸੀਅਤ ਇਹ ਹੈਗੀ ਆ ਵੀ ਸੋਲਾਂ ਨਵੰਬਰ ਤੋਂ ਲੈ ਕੇ ਪੱਚੀ ਤੀਹ ਨਵੰਬਰ ਤੱਕ ਤੁਸੀਂ ਆਰਾਮ ਦੇ ਨਾਲ ਕਣਕ ਨੂੰ ਬੀਜ ਸਕਦੇ ਹੋ। ਕੋਈ ਬੀਜ ਵੀ ਜ਼ਿਆਦਾ ਨਹੀਂ ਪਾਉਣਾ। ਆਮ ਜਿਹੜਾ ਬੀਜ ਪਾਉਂਦੇ ਆਪਾਂ, ਜਿਵੇਂ ਜ਼ੀਰੋ ਡੱਲਾਂ ਬੀਜਦੇ ਹਾਂ, ਪੈਂਤੀ ਤੋਂ ਚਾਲੀ ਕਿੱਲੋ ਬੀਜ, ਸੁਪਰ ਸੀਡਰ ਨਾਲ ਬੀਜਣਾ ਪੰਜ ਚਾਰ ਕਿੱਲੋ ਵੱਧ ਤੁਸੀਂ ਬੀਜ ਪਾ ਸਕਦੇ ਹੈਗੇ ਹੋ। ultimax ਗੁਰੂ ਕਿਸਮ ਜੋ ਹੈਗੀ ਹੈ, ਇਹਦੀ ਹਾਈਟ ਦੀ ਗੱਲ ਕਰੀਏ ਆਪਾਂ, ਹਾਈਟ ਇਹਦੀ ਅਠਾਨਵੇਂ ਸੈਂਟੀਮੀਟਰ ਹਾਈਟ ਹੈਗੀ ਆ। ਕਿਸਮ ਦਾ ਪੱਤਾ ਚੌੜਾ ਹੈਗਾ, ਠੀਕ ਹੈ, ਨਾੜ ਕਿਸਮ ਦਾ ਮੋਟਾ ਹੈਗਾ। ਕੋਈ ਕਿਸਮ ਦੇ ਵਿੱਚ ਡਿੱਗਣ ਦੀ ਸਮੱਸਿਆ ਨਹੀਂ ਹੈਗੀ। ਬਿਮਾਰੀਆਂ ਦੇ ਨਾਲ ਲੜਨ ਦਾ ਟਾਕਰਾ ਰੱਖਦੀ ਹੈਗੀ ਹੈ, ਭਾਵੇਂ ਪੀਲੀ ਕੁੰਗੀ ਆਉਂਦੀ ਹੈਗੀ ਆ, ਭਾਵੇਂ ਭੂਰੀ ਕੁੰਗੀ ਆਉਂਦੀ ਹੈਗੀ ਆ। ਕਾਰਨ ਜੋ ਜੋ ਵੀ ਬਿਮਾਰੀ ਆਉਣੀ ਆ ਹੈ ਨਾ, ਜੇ ਕਈ ਵਾਰ ਗਰਮੀ ਵਗੈਰਾ ਅਗੇਤੀ ਪੈਣ ਲੱਗ ਜੇ, ਫਿਰ ਆਪਾਂ ਨੂੰ ਫੰਗੀਸਾਈਡ ਵਗੈਰਾ ਵੀ ਕਰਨੇ ਪੈਂਦੇ ਹੈ ਨਾ। ਕਈ ਵਾਰ ਮਾੜੀ ਮੋਟੀ ਗਰਮੀ ਪੈਣ ਦੇ ਬਾਵਜੂਦ ਵੀ ਇਹ ਬਿਮਾਰੀਆਂ ਨੂੰ ਸਹਿਣ ਕਰਨ ਦਾ ਆਪਦੇ ਵਿੱਚ ਜਿਹੜਾ ਇਹ ਇੱਕ ਦਮ ਰੱਖਦੀ ਹੈ। ਕਿਸਮ ਦਾ ਦਾਣਾ ਜੋ ਮੋਟਾ ਹੈਗਾ। ਅਤੇ ਜੇ ਗੱਲ ਕਰੀਏ ਦਿਨਾਂ ਦੀ, ਇਹ ਕਿਸਮ ਇੱਕ ਸੌ ਪੰਤਾਲੀ ਕੁ ਦਿਨਾਂ ਦੇ ਵਿੱਚ ਪੱਕ ਜਾਂਦੀ ਆ। ਇਹਦਾ ਬੀਜ ਵਗੈਰਾ ਕਿਸਾਨ ਭਰਾਵਾਂ ਨੇ ਇਸ ਸਾਲ ਵੀਹ ਵੀਹ ਕਿੱਲੋ ਬੀਜ ਲੈ ਕੇ ਅਤੇ ਕਿਸਾਨਾਂ ਨੇ ਜਿਹੜਾ ਟਰਾਇਲ ਦੇ ਤੌਰ 'ਤੇ ਬੀਜ ਵਗੈਰਾ ਕੀਤਾ ਹੈਗਾ, ਠੀਕ ਹੈ। ਪੰਜ ਕਿਸੇ ਨੇ ਪੰਜ ਨਵੰਬਰ ਨੂੰ, ਕਿਸੇ ਨੇ ਦਸ ਨਵੰਬਰ, ਕਹਿਣ ਦਾ ਮਤਲਬ ਸਾਰਾ ਨਵੰਬਰ ਦਾ ਮਹੀਨਾ ਆਪਾਂ ਇਹਨੂੰ ਬੀਜ ਸਕਦੇ ਹਾਂ। ਖਾਸ ਕਰ ਕਾਟਨ ਵਾਲੇ ਜੇ ਕਿਸਾਨ ਹੈਗੇ ਹੈ ਨਾ, ਜੋ ਕਾਟਨ ਵਾਲੇ ਕਿਸਾਨ ਹੈਗੇ ਜੋ ਇਸ ਕਿਸਮ ਨੂੰ ਲੈ ਕੇ ਆਉਣਾ ਚਾਹੁੰਦੇ ਤਾਂ ਨੰਬਰ ਸਕਰੀਨ 'ਤੇ ਦਿੱਤਾ ਹੋਇਆ ਹੈਗਾ ਅਤੇ ਬਾਈ ਦੇ ਨਾਲ ਗੱਲ ਕਰਕੇ ਤੁਸੀਂ ਵੀਹ ਕਿੱਲੋ ਦਾ ਪੈਕਿੰਗ ਲੈ ਸਕਦੇ ਹੋ, ਲੈ ਕੇ ਤੁਸੀਂ ਬੀਜ ਵਗੈਰਾ ਕਰ ਸਕਦੇ ਹੋ। ਆਮ ਖਾਦ ਪਾਉਣੀ ਹੈਗੀ ਆ, ਆਮ ਕਿਸਮਾਂ ਜਿੰਨਾ ਬੀਜ ਪਾਉਣਾ ਹੈਗਾ, ਠੀਕ ਹੈ। ਕੋਈ ਹਾਈਟ ਵੀ ਨਹੀਂ ਜ਼ਿਆਦਾ, ਨੋਰਮਲ ਕਿਸਮ ਦੀ ਜੋ ਹਾਈਟ ਹੈਗੀ ਆ, ਠੀਕ ਹੈ। ਝਾੜ ਪਿਛਲੇ ਸਾਲਾਂ ਦੇ ਮੁਕਾਬਲੇ ਜੋ ਇਸ ਕਿਸਮ ਦਾ ਝਾੜ ਰਿਕਾਰਡ ਕੀਤਾ ਗਿਆ ਹੈਗਾ, ਅੱਸੀ ਮਣ ਤੋਂ ਲੈ ਕੇ ਪਚਾਸੀ ਮਣ ਤੱਕ ਕਿਸਮ ਦਾ ਝਾੜ ਜਿਹੜਾ ਰਿਕਾਰਡ ਕੀਤਾ ਗਿਆ ਹੈ। ਰੋਟੀ ਕਿਸਮ ਦੀ ਸਵਾਦ ਬਣਦੀ ਹੈਗੀ ਆ, ਪ੍ਰੋਟੀਨ ਕੰਟੈਂਟ ਵਧੀਆ ਹੈਗਾ, ਜ਼ਿੰਕ ਦੀ ਮਾਤਰਾ ਕਿਸਮ ਦੇ ਵਿੱਚ ਵਧੀਆ ਹੈਗੀ ਆ।
ਤੇ ਖਾਸ ਇਹ ਹੁੰਦਾ ਵੀ ਕੁਛ ਕੁ ਕਿਸਮਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਕਿਸਾਨ ਕਹਿੰਦੇ ਬਈ ਅਸੀਂ ਗਿੱਤੀਆਂ ਬੀਜਣੀਆਂ ਨੇ, ਕੋਈ ਖਾਦ ਜ਼ਿਆਦਾ ਨਹੀਂ ਪਾਉਣੀ। ਤੁਸੀਂ ਇਹਨੂੰ ਪੱਚੀ ਤੀਹ ਨਵੰਬਰ ਤੱਕ ਆਰਾਮ ਦੇ ਨਾਲ ਤੁਸੀਂ ਇਸ ਕਿਸਮ ਦਾ ਬੀਜ ਵਗੈਰਾ ਕਰ ਸਕਦੇ ਹੋ, ਕਿਉਂਕਿ ਡੈਮੋ ਆਪਣੇ ਲਈ ਡੈਮੋ ਆਇਆ ਸੀਗਾ, ਠੀਕ ਹੈ, ਆਪਣੇ ਖੇਤ ਵਿੱਚ ਇੱਕ ਦੋ ਦਿਨ ਪਹਿਲਾਂ ਬੀਜ ਵਗੈਰਾ ਹੋ ਗਿਆ ਸੀ, ਚਲੋ ਆਪਾਂ ਕਿਸੇ ਕਿਸਾਨ ਨੂੰ ਡੈਮੋ ਦਿੱਤਾ। ਤੇ ਕਹਿਣ ਦਾ ਮਤਲਬ ਜਿਹੜਾ ਕਾਟਨ ਵਾਲਾ ਏਰੀਆ ਹੈਗਾ, ਲੇਟ ਏਰੀਆ ਹੋ ਰਿਹਾ, ਜਾਂ ਕਿਤੇ ਰੌਣੀਆਂ ਵਗੈਰਾ ਕਰ ਲਈਆਂ ਹਨਾ, ਜਾਂ ਕਿਤੇ ਦੋ ਚਾਰ ਦਿਨਾਂ ਵਿੱਚ ਦਸ ਦਿਨਾਂ ਤੱਕ ਕਣਕ ਬੀਜਣੀ ਹੈਗੀ ਆ, ਤਾਂ ਤੁਸੀਂ ਇਸ ਕਿਸਮ ਨੂੰ ਜ਼ਰੂਰ ਸਿਲੈਕਟ ਕਰਿਓ। ਕਿੱਲਾ ਅੱਧਾ ਕਿੱਲਾ ਜ਼ਰੂਰ ਲਾ ਕੇ ਦੇਖਿਓ। ਵੀਹ ਕਿਲੋ ਦੀ ਪੈਕਿੰਗ ਹੈਗੀ ਹੈ। ਬਾਈ ਦਾ ਨੰਬਰ ਸਕਰੀਨ 'ਤੇ ਦਿੱਤਾ ਹੋਇਆ ਹੈਗਾ, ਬਾਈ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਕਿਸਮ ਬੜੀ ਬੜੀ ਵਧੀਆ ਹੈਗੀ, ਪਿਛਲੇ ਸਾਲਾਂ ਦੇ ਮੁਕਾਬਲੇ ਕਾਫੀ ਕਿਸਾਨ ਭਰਾਵਾਂ ਨੇ ਇਸ ਕਿਸਮ ਨੂੰ ਬੀਜ ਕੇ ਦੇਖਿਆ ਹੈਗਾ। ਧੰਨਵਾਦ।